ਗੁਆਂਢੀਆਂ ਦੇ ਮੁੰਡੇ ਵੱਲੋਂ ਰਲ ਕੇ ਨੌਜਵਾਨ ਦਾ ਕਤਲ ਕਰ ਦਿੱਤਾ।
ਜਨਮ ਦਿਨ ਵੀ ਸੀ ਤੁਹਾਡੇ ਬੇਟੇ ਦਾ? ਕੱਲ ਜਨਮ ਦਿਨ ਸੀ।
ਫੜ ਲਿਆ ਉਹਨਾਂ ਨੇ ਤਾਂ, ਫੜ ਕੇ ਮਾਰੇ ਦਿਆ ਜੀ ਬਸ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਟਾਕੇ ਮਾਰ ਮਾਰ ਕੇ ਸਿਰ 'ਚ ਬਸ ਖਤਮ।
ਦੋ ਭਾਈ ਸੀਗੇ ਜੀ, ਇੱਕ 4 ਮਹੀਨੇ ਪਹਿਲਾਂ ਮੌਤ ਹੋ ਗਈ ਮੁੰਡੇ ਦੀ।
ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਬੀਤੀ ਰਾਤ ਪਟਿਆਲਾ ਦੇ ਨੇੜੇ ਪਿੰਡ ਬਾਰਨ ਵਿਖੇ ਜਨਮ ਦਿਨ ਵਾਲੇ ਦਿਨ ਜਿਹੜੇ ਨੌਜਵਾਨ ਦੀ ਗੁਆਂਢੀਆਂ ਦੇ ਮੁੰਡੇ ਵੱਲੋਂ ਰਲ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਤੇ ਉਸਦੇ ਪਿਤਾ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਪਟਿਆਲਾ ਦੇ ਰਜਿੰਦਰਾ ਹਸਪਤਾਲ ਵੇਲੇ ਇਸ ਟਾਈਮ ਬੈਠੇ ਹਾਂ। ਜਿਹੜਾ ਮ੍ਰਿਤਕ ਨੌਜਵਾਨ ਹੈ, ਉਹ ਜਿਹੜਾ ਕਿ ਅਜੇ ਕੁਝ ਦਿਨ ਬਾਅਦ ਉਸਨੇ ਬਾਹਰ ਵੀ ਜਾਣਾ ਸੀ, ਪਰ ਇਲਾਕੇ ਦੇ ਵਿੱਚ ਇਹ ਬਹੁਤ ਹੀ ਮਾੜੀ ਘਟਨਾ ਜਿਹੜੀ ਹੋਈ ਹੈ, ਨੌਜਵਾਨ ਪੁੱਤ ਜਿਹੜਾ ਕਿ ਚਲਾ ਗਿਆ। ਸਾਡੇ ਨਾਲ ਉਹਦੇ ਚਾਚੀ ਜੀ ਹੈਗੇ ਆ। ਮਾਤਾ ਜੀ, ਕੀ ਨਾਮ ਸੀ ਮੁੰਡੇ ਦਾ?
ਵਿਕਰਮ ਸਿੰਘ ਆ ਜੀ।
ਕੀ ਗੱਲ ਹੋਈ ਸੀ ਰਾਤ ਕੀ?
ਕੋਈ ਗੱਲ ਨਹੀਂ ਪੁੱਛੇ ਹੋਈ, ਮੈਂ ਤਾਂ ਸਮਾਂ ਗਈ ਵੀ ਸੀ, ਮੈਂ ਤਾਂ ਹੁਣ ਉਰੇ ਆ ਕੇ ਹੀ ਪਤਾ ਲੱਗ ਰਿਹਾ ਵੀ ਕੀ ਹੋ ਗਿਆ। ਕਹਿੰਦੇ ਉਹ ਕੁੜੀ ਆਈ ਆ ਨਾਲ ਮੋਟਰਸਾਈਕਲ ਖੜਾਉਣ ਵੀ ਬੰਦੇ ਫਿਰ ਰਹੇ ਆ ਉੱਧਰ, ਹੁੰਦਾ ਹੀ ਆ ਡਰ ਵੀ ਕੋਈ ਕੀ ਪਤਾ ਲੱਗਦਾ ਵੀ ਕਿਸੇ ਨੂੰ ਪਤਾ ਲੱਗ ਗਿਆ ਵੀ ਬਾਹਰ ਜਾਊਗਾ ਵੀ ਇਹਨੂੰ ਮਾਰੀਏ ਕਰੀਏ ਕੁਛ। ਬਸ ਆਹੀ ਗੱਲ ਹੋਈ ਆ ਜੀ ਬਸ। ਕਹਿੰਦੇ ਫੜ ਲਿਆ ਉਹਨਾਂ ਨੇ ਤਾਂ, ਫੜ ਕੇ ਮਾਰੇ ਦਿਆ ਜੀ ਬਸ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਟਾਕੇ ਮਾਰ ਮਾਰ ਕੇ ਸਿਰ 'ਚ ਬਸ ਖਤਮ।
ਜਨਮ ਦਿਨ ਸੀ ਕੱਲ ਮੁੰਡੇ ਦਾ?
ਹਾਂ ਜੀ, ਉਹਦਾ ਜਨਮ ਦਿਨ ਦਾ ਸੀ ਕੱਲ, 25ਵਾਂ ਸਾਲ ਲੱਗਿਆ ਤਾ ਜੀ ਉਹਨੂੰ ਕੱਲ।
ਘਰ ਦੇ ਵਿੱਚ ਇਕੱਲਾ ਹੀ ਇਕੱਲਾ ਸੀ ਉਹ?
ਇਕੱਲਾ ਹੀ ਤਾਂ ਜੀ ਹੁਣ ਤਾਂ। ਬਾਪ ਬਾਹਰ ਗਿਆ ਉਹਦਾ, ਉਹ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਆਏ ਮੁੰਡਿਆਂ ਨੇ ਵੀ ਮੁੰਡੇ ਫਿਰ ਰਹੇ ਆ ਉਰੇ, ਵੀ ਚੱਲ ਵਿੱਕੀ ਨੂੰ ਅੰਦਰ ਵੜ ਕੇ ਆਲੇ ਮੁੰਡੇ ਨੂੰ ਪਰਾਂ ਕਰੋ, ਇਹਨਾਂ ਦਾ ਕੀ ਆ। ਬਸ ਇਹੀ ਗੱਲ ਆ ਜੀ, ਮੈਂ ਤਾਂ ਸੁਣੀ, ਹੋਰ ਮੈਂ ਤਾਂ ਗਈ ਵੀ ਸੀ।
ਤਾਂ ਤੇ ਹੀ ਕਹਿੰਦੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਹੀ।
ਹਾਂ ਜੀ, ਉਹ ਕਹਿੰਦੇ ਜੀ ਉਰੇ ਆ ਕੇ ਸਾਹ ਨਿਕਲਿਆ, ਪਰ ਅਸੀਂ ਲਿਆਏ ਤੇ ਲੁਚਕਦੇ ਨੂੰ ਇਹ।
ਤੇ ਮਾਰਨ ਵਾਲਾ ਗੁਆਂਢੀ ਸੀ ਕੋਈ ਤੁਹਾਡੇ ਉੱਤੇ?
ਗੁਆਂਢੀ ਆ, ਗੁਆਂਢੀ ਦਾ ਮੁੰਡਾ, ਗੁਆਂਢੀ ਦਾ ਮੁੰਡਾ, ਉਹਨੇ ਬੰਦੇ ਇਕੱਠੇ ਕਰੇ ਆ। ਨਾਲ ਉਹ ਲੱਗਿਆ ਸਾਰਾ ਪਰਿਵਾਰ, ਦੋ ਕੁੜੀਆਂ, ਮਾਂ ਏ, ਬਾਪ ਆ, ਆਪ ਮੁੰਡਾ, ਪੰਜ ਜਣੇ ਉਹ ਤੇ ਜੀ।
ਰੰਜਿਸ਼ ਕੀ ਸੀ? ਰੰਜਿਸ਼ ਨਹੀਂ ਤੱਕ ਦੱਸੀ ਵੀ ਕਿਆ ਕੋਈ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ ਗੁਆਂਢੀਆਂ ਦੀ ਕੁਝ?
ਪਹਿਲਾਂ ਪਿੱਛੇ ਨਹੀਂ, ਪਹਿਲਾਂ ਨਹੀਂ ਜੀ, ਹੁਣ ਤਾਂ ਜੀ ਚੁੱਪ ਚੈਨ ਤੀ ਜਮੀ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਆਹ ਮੁੰਡਾ ਵੀ ਨਹੀਂ ਉਰੇ ਰਹਿੰਦਾ ਦੇਖਿਆ ਸੀ ਤਾਂ ਕਦੇ, ਹੁਣ ਰਾਤ ਹੀ ਆਇਆ ਕਿਤੇ ਤੇ ਲੈ ਕੇ ਮੁੰਡਿਆਂ ਨੂੰ।
ਜਿਹੜਾ ਮਾਰਨ ਵਾਲਾ ਹੈਗਾ ਮੁੰਡਾ?
ਹਾਂ ਜੀ ਹਾਂ, ਮਾਰਨ ਵਾਲਾ।
ਤੇ ਇਹਦੀ ਫੈਮਿਲੀ ਦੇ ਵਿੱਚ ਮੁੰਡੇ ਦੀ ਇੱਕ ਪਿਤਾ ਹੈ ਤੇ ਇੱਕ ਮੁੰਡਾ ਦਾ।
ਕੁੜੀਆਂ ਕੁਮਾਰੀਆਂ, ਮਾਂ ਏ, ਮਾਂ ਨੇ ਵੀ ਇੱਟਾਂ ਮਾਰੀਆਂ, ਕੁੜੀਆਂ ਨੇ ਵੀ ਇੱਟਾਂ ਮਾਰੀਆਂ।
ਜਿਹੜਾ ਮੁੰਡਾ ਤੁਹਾਡੇ ਦੀ ਡੈਥ ਹੋਈ ਹੈ, ਇਹਦੇ ਭਰਾ ਦੀ ਪਹਿਲਾਂ ਵੀ death ਹੋਈ?
ਹਾਂ ਜੀ ਹਾਂ, ਉਹ ਬਿਮਾਰ ਤਾ ਜੀ, ਉਹ ਵੀ ਉਰੀ ਮੁੱਕ ਗਿਆ ਤਾ, ਉਰੀ ਮੁੱਕ ਕੇ ਲੈ ਗਏ ਤੇ 6 ਮਹੀਨੇ ਹਜੇ ਹੋਏ ਨਹੀਂ ਜੀ। ਦੋਏ ਭਾਈ ਤੇ ਬਸ ਇੱਕ ਕੁੜੀ ਤੇ। ਇਹਨਾਂ ਦਾ ਵੀ ਘਰ ਪੱਟਿਆ ਗਿਆ, ਜਮੇ ਖਤਮ ਕਰਤਾ।
ਮ੍ਰਿਤਕ ਨੌਜਵਾਨ ਦੇ ਚਾਚੀ ਜੀ ਹੈ ਤੇ ਨਾਨੀ ਜੀ ਹੈ, ਤੁਹਾਡੀ ਨਾਨੀ ਹੈ ਉਹਨਾਂ ਦੇ, ਤੇ ਉਧਰ ਇਹ ਵੀ ਰਿਸ਼ਤੇਦਾਰ ਬੈਠੇ ਆ। ਤੁਸੀਂ ਰਾਤ ਮੌਕੇ ਤੇ ਮੌਜੂਦ ਸੀ ਜੀ ਉੱਥੇ? ਕੀ ਗੱਲ ਹੋਈ ਸੀ ਰਾਤ?
ਮੈਂ ਤਾਂ ਜੀ ਪਿੰਡੋਂ ਆਈ ਹਾਂ ਜੀ, ਮੈਂ ਨਹੀਂ ਹੈਗੀ ਸੀ।
ਕੋਈ ਪਹਿਲਾਂ ਲੜਾਈ ਗੁਆਂਢੀਆਂ ਦੇ ਨਾਲ?
ਮੈਨੂੰ ਨਹੀਂ ਜੀ ਪਤਾ ਇੰਨਾ, ਮੈਂ ਘੱਟ ਆਉਂਦੀ ਹਾਂ।
ਤੇ ਮੁੰਡਾ ਕੱਲਾ ਕੱਲਾ?
ਦੋ ਭਾਈ ਸੀਗੇ ਜੀ, ਇੱਕ 4 ਮਹੀਨੇ ਪਹਿਲਾਂ ਮੌਤ ਹੋ ਗਈ ਮੁੰਡੇ ਦੀ। ਉਹ ਸ਼ੂਗਰ ਦਾ ਮਰੀਜ਼ ਸੀਗਾ, ਛੋਟੇ ਜਿਹੇ ਨੂੰ ਸ਼ੂਗਰ ਹੋ ਗਈ ਸੀ।
ਬਹੁਤ ਮਾੜੀ ਗੱਲ, ਕੋਈ ਜਨਮ ਦਿਨ ਵਾਲੇ ਦਿਨ ਰੱਖੜੀਆਂ ਦੀ ਜਨਮ ਦਿਨ ਵਾਲੇ ਦਿਨ।
ਹਾਂਜੀ, ਬਹੁਤ ਜ਼ਿਆਦਾ।
ਅਸੀਂ ਤੁਹਾਡਾ ਹੌਸਲਾ ਸਮਝਦੇ ਹਾਂ, ਤੁਸੀਂ ਬਿਲਕੁਲ ਬਹੁਤ ਗੱਲ ਜਿਹੜੀ ਕਿ ਮਾੜੀ ਘਟਨਾ ਵਾਪਰੀ ਹੈ। ਰਿਸ਼ਤੇਦਾਰ ਹੈ ਜਿਹੜੇ ਕਿ ਉਸ ਬੱਚੇ ਨੂੰ ਯਾਦ ਕਰ ਰਹੇ, ਕਿਉਂਕਿ ਕੱਲ ਉਸ ਬੱਚੇ ਦਾ ਜਨਮ ਦਿਨ ਸੀ ਔਰ ਜਨਮ ਦਿਨ ਵਾਲੇ ਦਿਨ ਜਿਹੜੇ ਗਵਾਂਢੀਆਂ ਦਾ ਮੁੰਡਾ ਸੀ, ਕਹਿੰਦੇ ਉਸਦੇ ਨਾਲ ਕੋਈ ਉਹਦੇ ਮੁੰਡੇ ਬੁਲਾਏ, ਗਾਲਾਂ ਕੱਢੀਆਂ, ਫਿਰ ਗੰਡਾਸਿਆਂ ਦੇ ਨਾਲ ਵਾਰ ਕਰ ਦਿਆ ਤੇ ਜਿਹੜੀ ਲੜਕੇ ਦੀ 24 ਸਾਲ ਦੀ ਉਮਰ ਹੈ ਉਸਦੀ ਮੌਤ ਹੋ ਗਈ ਤੇ ਉਸਦਾ ਜਿਹੜਾ ਪਿਤਾ ਹੈਗਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ। ਇਸ ਸੰਬੰਧੀ ਪੁਲਿਸ ਦੇ ਨਾਲ ਗੱਲ ਹੋਈ ਹੈ। ਥਾਣਾ ਮੁਖੀ ਅਨਾਜ ਮੰਡੀ ਸੁਖਵਿੰਦਰ ਸਿੰਘ ਨੇ ਕਿਹਾ ਕਿ ਅਸੀਂ ਦੋਸ਼ੀਆਂ ਦੇ ਖਿਲਾਫ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਕਰ ਰਹੇ ਹਾਂ। ਜੋ ਮ੍ਰਿਤਕ ਨੌਜਵਾਨ ਦੇ ਮਾਪੇ ਬਿਆਨ ਦਰਜ ਕਰਾਉਣਗੇ, ਅਸੀਂ ਉਵੇਂ ਹੀ ਉਹਨਾਂ ਦੇ ਮਾਮਲਾ ਦਰਜ ਕਰਾਂਗੇ। ਪਰ ਇਹ ਰਿਸ਼ਤੇਦਾਰਾਂ ਦੇ ਮੁਤਾਬਿਕ ਕਿ ਲੜਕੇ ਨੇ ਕੁਝ ਦਿਨ ਬਾਅਦ ਵਿਦੇਸ਼ ਜਾਣਾ ਸੀ, ਇਟਲੀ, ਜੋ ਇਹਦੇ ਯਾਰ ਦੋਸਤ ਵੀ ਦੱਸਦੇ ਆ ਜਾਣਾ ਸੀ, ਪਰ ਇਹ ਘਰ ਦੇ ਵਿੱਚ ਇਕੱਲਾ ਹੀ ਸੀ। 4 ਮਹੀਨੇ ਪਹਿਲਾਂ ਇਹਦੇ ਭਰਾ ਦੀ ਜਿਹੜੀ ਕਿ ਮੌਤ ਹੋ ਗਈ। ਪਰ ਇਹ ਜਿਹੜੀ ਘਟਨਾ ਹੈਗੀ ਹੈ ਜਨਮ ਦਿਨ ਵਾਲੇ ਦਿਨ ਔਰ ਰੱਖੜੀਆਂ ਵਾਲੇ ਦਿਨ ਦੋ ਭੈਣਾਂ ਦੇ ਇਕੱਲੇ ਭਰਾ ਨੂੰ ਜਿਹੜੇ ਨਾਲ ਦੇ ਗੁਆਂਢੀ ਦੇ ਮੁੰਡੇ ਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਰਲ ਕੇ ਕਤਲ ਕਰ ਦਿੱਤਾ।
ਮਾਤਾ ਜੀ, ਕਿੱਥੇ ਰਹਿੰਦੇ ਹੋ?
ਪਰਮਜੀਤ ਕੌਰ। ਬਾਹਰ।
ਤੇ ਜਿਹੜਾ ਮਾਮਲਾ ਹੋਇਆ, ਕਾਰਨ ਕੀ ਸੀ ਇਹ ਜੀ?
ਕੋਈ ਕਾਰਨ ਤਾਂ ਜੀ, ਬੇਟਾ ਆਇਆ ਤੇ ਜੀ ਬਾਹਰੋਂ, ਮੋਟਰਸਾਈਕਲ ਖੜਾਉਣ ਲੱਗੇ ਤੇ ਅੰਦਰ। ਇਹ 7 ਵਜੇ ਦੇ ਦਾਰੂ ਪੀ ਕੇ ਅੰਦਰ ਬੈਠੇ ਗੁਆਂਢੀਆਂ ਦੇ। ਇਹ ਮੁੰਡੇ ਨੂੰ ਆਉਣ ਦੇ, ਇਹਨਾਂ ਨੇ ਪਹਿਲਾਂ ਹੀ ਸੋਚਿਆ ਵਾ ਤਾ ਜਦੋਂ ਆਊਗਾ ਉਹਨੂੰ ਆਉਣ ਸਾਰ ਸਾਂਭਾਂਗੇ। ਇਹ ਅੰਦਰੋਂ ਨਿਕਲ ਕੇ ਮੁੰਡੇ ਨੂੰ ਕਹਿੰਦੇ, ਹਾਂ ਕੀ ਦੇਖ ਰਿਹਾ? ਕਹਿੰਦਾ ਜੀ ਕੁਛ ਨਹੀਂ। ਮੈਂ ਤੈਨੂੰ ਸਵੇਰੇ ਹੀ ਦੱਸੂ। ਮੁੰਡੇ ਨੇ ਮੇਰੇ ਫੋਨ ਕਰਿਆ, ਮੁੰਡੇ ਨੂੰ ਕਹਿੰਦਾ ਜੀ ਮੈਨੂੰ ਐ ਕਹਿੰਦੇ ਨੇ, ਤੂੰ ਕਹਿੰਦਾ, ਮੁੰਡਾ ਕਹਿੰਦਾ ਤੂੰ ਬਾਹਰ ਨਾ ਨਿਕਲੀ, ਤੂੰ ਕੱਲਾ। ਮੈਂ ਕਿਹਾ ਅਸੀਂ ਆ ਰਹੇ ਆ। ਉਹ ਮੁੰਡੇ ਨੂੰ ਇਹਨਾਂ ਨੇ ਆਉਣ ਨਹੀਂ ਦਿੱਤਾ। ਇਹਨੇ ਮੁੰਡੇ ਨੇ ਜਦੇ ਫੋਨ ਕਰਕੇ ਫਟਾਫਟ ਕਹਿੰਦਾ ਹੁਣ ਜਿੰਨੇ ਵੀ ਹੈਗੇ ਆ ਸਾਰੇ ਇਕੱਠੇ ਕਰਕੇ ਹਥਿਆਰ ਲੈ ਕੇ ਬਾਹਰ ਨਿਕਲ।
ਕਿਤਨੇ ਲੋਕ ਆਏ ਸੀ ਤੇ ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ?
10 ਮੁੰਡੇ ਆਏ ਸੀ ਜੀ। ਸਾਡੇ ਮੁੰਡੇ ਦਾ ਨਾਮ ਵਿਕਰਮ ਜੀ।
ਕਿੰਨੀ ਉਮਰ ਹੈ ਇਹਦੀ?
31 ਸਾਲ ਦਾ ਹੋਇਆ ਸੀ।
ਕਿਤਨੇ ਲੋਕ ਸੀ, ਕਿਹਦੇ ਵਿੱਚ ਆਏ ਸੀ ਇਹ ਹਮਲਾ ਕਰਨ?
ਇਹ ਮੋਟਰਸਾਈਕਲਾਂ ਤੇ ਆਏ ਸੀ।
ਤੁਹਾਡੇ ਮੁਹੱਲੇ ਦਾ ਹੀ ਹੈ?
ਮੁੰਡਾ ਸਾਡੇ ਮੁਹੱਲੇ ਦਾ ਹੀ ਹੈ ਜੀ।
ਕੀ ਨਾਮ ਹੈ ਉਹਦਾ?
ਉਹਦਾ ਨਾਮ ਹਰਵਿੰਦਰ ਸਿੰਘ।
ਕੰਮ ਕੀ ਕਰਦਾ ਉਹ?
ਵਿਹਲਾ ਫਿਰਦਾ ਜੀ, ਆਹੀ ਕੰਮ ਕਰਦਾ ਜੀ।
ਪਹਿਲਾਂ ਵੀ ਲੜਾਈ ਝਗੜਾ ਹੋਇਆ ਤੁਹਾਡੇ ਬੇਟੇ ਨਾਲ?
ਹਾਂਜੀ ਹਾਂਜੀ, 3 ਸਾਲ ਹੋ ਗਏ ਜੀ, ਪੰਜਵਾਂ ਹਮਲਾ ਤਾਂ ਜੀ ਇਹ। ਇਹ ਹੁਣ 4 ਮਹੀਨੇ ਪਹਿਲਾਂ ਹੋਇਆ ਸੀ ਜੀ। ਮੇਰੇ ਮੁੰਡੇ ਨੂੰ ਧਮਕੀ ਦੇ ਕੇ ਗਏ ਤੇ ਕਹਿੰਦੇ ਜੇ ਕੋਈ ਮਾਮਲਾ ਹੋਊਗਾ ਤੈਨੂੰ ਛੱਡ ਦੇਂਗੇ।
ਤੇ ਹੁਣ ਕੱਲ ਰਾਤ ਦੀ ਕਿੰਨੇ ਵਜੇ ਦੀ ਘਟਨਾ ਸੀ ਇਹ?
ਇਹ 10:30 ਵਜੇ।
ਰੱਖੜੀ ਵਾਲੇ ਦਿਨ ਹੀ ਹੋਇਆ ਇਹ ਵਾਲਾ? ਕਿ ਜਨਮ ਦਿਨ ਵੀ ਸੀ ਤੁਹਾਡੇ ਬੇਟੇ ਦਾ?
ਜਨਮ ਦਿਨ ਦਾ ਸੀ ਹਾਂਜੀ ਕੱਲ੍ਹ।
ਕੱਲ ਜਨਮ ਦਿਨ ਸੀ। ਤੇ ਕਾਰਨ ਹੁਣ ਕਿ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਪਰ ਸਾਨੂੰ ਤਾਂ ਜੀ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਇਨਸਾਫ ਚਾਹੀਦਾ। ਜਿਸ ਤਰ੍ਹਾਂ ਮੇਰੇ ਘਰਾਂ ਜਿੰਦਾ ਲੱਗ ਗਿਆ, ਬਸ ਉਹਦਾ ਜਿੰਦਾ ਲੱਗਣਾ ਚਾਹੀਦਾ। ਉਹਨੂੰ ਕੁਛ ਨਹੀਂ ਚਾਹੀਦਾ। ਉਹਨੂੰ ਕੀ ਕਰਨਾ? ਦੋ ਬੱਚੇ ਤੇ ਮੇਰੇ ਦੋਏ ਬਾਕੀ ਕੁੜੀਆਂ ਰਹਿ ਗਈ ਬਸ। ਘਰ ਦੇ ਮੇਰੇ ਉਹ ਪਏ ਨੇ, ਉਹਨਾਂ ਦਾ ਵੀ ਕੋਈ ਪਤਾ ਨਹੀਂ, ਉਹਦੇ ਵੀ ਤਿੰਨ ਚਾਰ ਸਿਰ 'ਚ ਮਾਰੇ ਨੇ ਟੱਕ।
ਤੁਹਾਡੇ ਬਜ਼ੁਰਗਾਂ ਨੂੰ ਵੀ ਸੱਟ ਮਾਰੀ ਹੈ ਇਹਨਾਂ ਨੇ?
ਹਾਂਜੀ, ਮੇਰੇ ਘਰ ਦੇ ਨੂੰ ਬਹੁਤ ਟਾਂਕੇ ਲੱਗੇ ਹੋਏ ਨੇ, ਸਿਰ 'ਚ ਪਿਆ ਜੀ ਉਹ ਰਾਤ ਦਾ।
ਕਿੰਨੀ ਸੱਟ ਲੱਗੀ ਹੈ ਉਹਨਾਂ ਨੂੰ? ਠੀਕ ਹੈ।
ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।